ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Punjab ਦੇ ਚੋਣ ਕਮਿਸ਼ਨ ਦਾ ਵੱਡਾ ਐਲਾਨ। ਕਈ ਥਾਵਾਂ ਤੇ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ Punjab ਦੇ ਚੋਣ ਕਮਿਸ਼ਨ ਵੱਲੋਂ ਕੱਲ੍ਹ ਰੱਦ ਕਰ ਦਿੱਤੀਆਂ ਗਈਆਂ। ਲੜਾਈ ਝਗੜੇ ਵੀ ਹੋਏ, ਸਿਰ ਵੀ ਪਾਟੇ, ਡਾਂਗਾਂ ਵੀ ਚੱਲੀਆਂ ਅਤੇ ਕਈ ਬੈਲਟ ਪੇਪਰਾਂ ਦੇ ਵਿੱਚ ਕੁਝ ਗਲਤੀਆਂ ਵੀ ਹੋ ਗਈਆਂ। ਉਸ ਨੂੰ ਲੈ ਕੇ Punjab ਦੇ ਚੋਣ ਕਮਿਸ਼ਨ ਵੱਲੋਂ ਦੁਬਾਰਾ ਵੋਟਾਂ ਪਾਉਣ ਦੇ ਹੁਕਮ ਨਿਰਦੇਸ਼ ਜਾਰੀ ਕਰ ਦਿੱਤੇ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਚੋਣ ਕਮਿਸ਼ਨ ਦੁਆਰਾ ਸੂਚਿਤ ਪ੍ਰੋਗਰਾਮਾਂ ਅਨੁਸਾਰ 22 ਜ਼ਿਲ੍ਹਾ ਪ੍ਰੀਸ਼ਦਾਂ ਦੇ 347 ਜ਼ੋਨਾਂ ਅਤੇ 153 ਪੰਚਾਇਤ ਸਮਿਤੀਆਂ ਵਿੱਚੋਂ 2838 ਜ਼ੋਨਾਂ ਤੋਂ ਮੈਂਬਰਾਂ ਦੀ ਚੋਣ ਲਈ ਆਮ ਚੋਣ ਰਾਜ ਵਿੱਚ ਤਸੱਲੀਬਖਸ਼ ਅਤੇ ਸ਼ਾਂਤੀਪੂਰਵਕ ਢੰਗ ਨਾਲ ਹੋਈਆਂ। ਕਿਤੇ ਵੀ ਜਾਨੀ ਨੁਕਸਾਨ ਜਾਂ ਝੜਪ ਦੀ ਰਿਪੋਰਟ ਨਹੀਂ ਆਈ। ਕਮਿਸ਼ਨ ਨੇ ਹੇਠ ਲਿਖੀਆਂ ਥਾਵਾਂ ਤੇ ਦੁਬਾਰਾ ਵੋਟਾਂ ਪਾਉਣ ਦੇ ਹੁਕਮ ਦਿੱਤੇ ਹਨ। ਬਲਾਕ ਸੰਮਤੀ ਅਟਾਰੀ, ਜ਼ੋਨ ਨੰਬਰ 8 ਖਾਸਾ, ਬੂਥ ਨੰਬਰ 52, 53, 54, 55 ਅਤੇ ਜ਼ੋਨ ਨੰਬਰ 17 ਵਰਪਾਲ ਕਲਾਂ, ਬੂਥ ਨੰਬਰ 90, 91, 93, 94, 95, ਜ਼ਿਲ੍ਹਾ ਅੰਮ੍ਰਿਤਸਰ। ਬਲਾਕ ਸੰਮਤੀ ਚੰਨਣਵਾਲਾ, ਜ਼ੋਨ ਨੰਬਰ 4, ਪਿੰਡ ਰਾਏਸਰ ਪਟਿਆਲਾ, ਬੂਥ ਨੰਬਰ 20, ਜ਼ਿਲ੍ਹਾ ਬਰਨਾਲਾ, ਪਿੰਡ ਬਾਥਨੀਆਂ 63, 64, ਪਿੰਡ ਮਧੀਰ 21, 42, 22 ਬਲਾਕ, ਪਿੰਡ ਗਿੱਦੜਬਾਹਾ ਮੁਕਤਸਰ, ਪਿੰਡ ਚੰਨੀਆਂ, ਪੋਲਿੰਗ ਸਟੇਸ਼ਨ 140, ਜ਼ਿਲ੍ਹਾ ਗੁਰਦਾਸਪੁਰ, ਪੋਲਿੰਗ 72, ਪੰਚਾਇਤ ਸੰਮਤੀ ਜ਼ੋਨ ਨੰਬਰ 4, ਜ਼ਿਲ੍ਹਾ ਜਲੰਧਰ, ਮੁੜ ਪੋਲਿੰਗ 16/11, ਯਾਨੀ ਕਿ ਅੱਜ ਫਿਰ ਦੁਬਾਰਾ ਇਹਨਾਂ ਥਾਵਾਂ ਤੇ ਜਿਹੜੀਆਂ ਨੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣਗੀਆਂ। ਹਾਲਾਂਕਿ ਇਹ ਵੀ ਖਬਰਾਂ ਆਈਆਂ ਨੇ ਕਿ ਕਿਸੇ ਥਾਵਾਂ ਤੇ ਧੱਕਾ ਮੁੱਕੀ ਵੀ ਹੋਈ ਹੈ। ਹਾਲਾਂਕਿ Punjab ਸਰਕਾਰ ਅਤੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ Punjab ਪੁਲਿਸ ਪ੍ਰਸ਼ਾਸਨ ਵੱਲੋਂ ਬੜੇ ਵਧੀਆ ਤਰੀਕੇ ਦੇ ਨਾਲ ਪੁਖਤਾ ਪ੍ਰਬੰਧ ਸਰਕਾਰ ਦੀ ਨਿਗਰਾਨੀ ਹੇਠ ਕੀਤੇ ਹੋਏ ਸੀ, ਕਿਉਂਕਿ ਸਰਕਾਰ ਨਹੀਂ ਚਾਹੁੰਦੀ ਸੀ ਵੀ ਕਿਸੇ ਵੀ ਤਰ੍ਹਾਂ ਦਾ ਰੌਲਾ ਰੱਪਾ, ਲੜਾਈ ਝਗੜਾ ਪਵੇ। ਸੂਤਰਾਂ ਦੇ ਹਵਾਲੇ ਤੋਂ ਖਬਰਾਂ ਜਿਹੜੀਆਂ ਆ ਰਹੀਆਂ ਨੇ ਕਿ ਅੱਜ ਫਿਰ ਦੁਬਾਰਾ ਜਿਨ੍ਹਾਂ ਦੇ ਮੈਂ ਤੁਹਾਨੂੰ ਨਾਮ ਦੱਸੇ ਨੇ, ਜਿਹੜਾ ਹਲਕਿਆਂ ਦੇ ਪੋਲਿੰਗ ਸਟੇਸ਼ਨਾਂ ਦੇ ਉੱਥੇ ਅੱਜ ਦੁਬਾਰਾ ਵੋਟਾਂ ਪੈ ਰਹੀਆਂ ਨੇ। ਇਹ Punjab ਦੇ ਚੋਣ ਕਮਿਸ਼ਨ ਵੱਲੋਂ ਫਿਰ ਦੁਬਾਰਾ ਪ੍ਰਸ਼ਾਸਨ ਨੂੰ ਹੁਕਮ ਰਾਤੋਂ ਰਾਤ ਜਾਰੀ ਕਰ ਦਿੱਤੇ ਗਏ ਸਨ। ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗ ਰਿਹਾ ਹੈ ਕਿ ਕਈ ਥਾਵਾਂ ਤੇ ਥੋੜ੍ਹੀ ਬਹੁਤੀ ਝੜਪ ਵੀ ਜਿਹੜੀ ਦੇਖਣ ਨੂੰ ਮਿਲੀ ਹੈ। ਸੋਸ਼ਲ ਮੀਡੀਆ ਤੇ ਕੁਝ ਵੀਡੀਓ ਵਾਇਰਲ ਵੀ ਹੋਈਆਂ। ਦੱਸਿਆ ਜਾ ਰਿਹਾ ਹੈ ਕਿ ਚੋਣ ਕਮਿਸ਼ਨ ਨੇ ਕਿਹਾ ਹੈ ਕਿ ਅੱਜ, ਯਾਨੀ ਕਿ ਅੱਜ 16 ਤਰੀਕ ਹੈ, 16 ਤਰੀਕ ਨੂੰ, ਸੌਰੀ, ਅੱਜ 15 ਹੈ, 16 ਤਰੀਕ ਨੂੰ ਹੋਣਗੀਆਂ ਅਤੇ 16 ਤਰੀਕ ਤੋਂ ਬਾਅਦ 17 ਤਰੀਕ ਨੂੰ 10 ਤੋਂ ਲੈ ਕੇ 2 ਵਜੇ ਦੇ ਵਿਚਕਾਰ ਨਤੀਜੇ ਵੀ ਆਉਣਗੇ।
ਦੱਸਿਆ ਜਾ ਰਿਹਾ ਹੈ ਕਿ ਚੋਣ ਕਮਿਸ਼ਨ ਨੇ 16 ਦਸੰਬਰ ਨੂੰ ਜਿਹੜੇ ਨੇ ਉਹ ਪੁਖਤਾ ਪ੍ਰਬੰਧ ਕਰ ਲਏ ਨੇ। ਪੁਖਤਾ ਪ੍ਰਬੰਧਾਂ ਦੇ ਤਹਿਤ ਸਾਰੀਆਂ ਚੋਣਾਂ, ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਦੀਆਂ ਨੇ, ਚਾਹੇ ਉਹ ਬਲਾਕ ਸੰਮਤੀ ਦੀਆਂ ਨੇ, ਜਿਹੜੇ ਵੀ ਹਲਕੇ ਦੇ ਵਿੱਚ ਰਹਿੰਦੀਆਂ ਨੇ, ਉਹਨਾਂ ਨੂੰ ਕੱਲ੍ਹ ਮੁਕੰਮਲ ਕਰਵਾ ਲਿਆ ਜਾਵੇਗਾ, ਯਾਨੀ ਕਿ ਕੱਲ੍ਹ ਉਹਨਾਂ ਦੀ VOTING ਹੋਵੇਗੀ ਅਤੇ 17 ਦਸੰਬਰ ਨੂੰ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਨਤੀਜੇ ਆਉਣਗੇ। ਧੰਨਵਾਦ।